ਥਾਈਲੈਂਡ ਪਟਾਇਆ ਦੇ ਵਿੱਚ ਆਈ ਸੀ Jasmine Sandlas। ਇਸ ਨੇ ਬਹੁਤ ਸੋਹਣੇ ਸੋਹਣੇ ਗਾਣੇ ਗਾਏ। ਇਸ ਵੀਡੀਓ 'ਚ ਤੁਹਾਨੂੰ ਦਿਖਾਊਂਗਾ ਮੈਂ ਤੇ ਹੋਰ ਬਹੁਤ ਕੁਝ ਹੈ। ਵੀਡੀਓ ਤੁਸੀਂ ਐਂਡ ਤੱਕ ਦੇਖਿਓ। ਤੇ ਇਸ ਦਾ ਜੋ ਅਖਾੜਾ ਚੱਲ ਰਿਹਾ ਸੀ, ਇੱਕ ਮੁੰਡਾ ਇਸ ਨੂੰ ਛੇੜ ਰਿਹਾ ਸੀ ਤੇ Jasmine Sandlas ਦਾ ਫੋਨ ਖੋਇਆ। ਤੇ ਆ ਤੁਸੀਂ ਦੇਖੋ ਤੇ ਤੁਹਾਨੂੰ ਦਿਖਾਊਂਗਾ, ਧਰਤੀ ਪਰ ਸਿੱਟਤਾ ਫੋਨ ਤੇ ਵੀਡੀਓ ਤੁਸੀਂ ਦੇਖ ਰਹੇ ਹੋ, ਐਂਡ ਤੱਕ ਦੇਖਿਓ।
ਨੀ ਤੇਰੇ ਦਰ ਤੇ, ਦਰ ਤੇ ਬਣਾਉਂਦੀ ਕੁੜੀ ਬੱਕਰੇ ਵੇ ਤੇਰੇ ਦਰ ਤੇ। ਤੂੰ ਤੇ ਮੈਂ, ਮੈਂ ਤੇ ਤੂੰ, ਬੱਦਲਾਂ ਦੇ ਉੱਤੇ ਸੋਈਏ। ਕੈਲੀ ਵਿੱਚ ਰਹਿੰਦੀ ਆਂ, ਬੁਲਾਉਂਦੇ ਨਾ ਦੁਆਬੇ ਤੋਂ ਪੰਜਾਬ ਆ ਕੇ ਖਾਈਦਾ ਏ ਦੇਸੀ ਜੇ। ਖਾ ਖਾ ਕੇ ਕਰੀਦਾ ਨਸੀਬ, ਮੇਰੇ ਨੈਣ ਨੇ ਸ਼ਰਾਬ ਦੀਆਂ।
ਓਏ ਹੋਏ ਹੋਏ, ਆ ਸਕੂਟਰੀ ਪਰ ਬੈਠੇ ਸਾਰੇ ਜਣੇ, ਸੱਤ ਬੰਦੇ, ਰਿਕਸ਼ਾ ਫੇਲ ਕਰਤਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ ਆ, ਕਿੱਥੇ ਚੱਲੇ ਆ ਨਿੰਮੇ? ਹੈ, ਕਿੱਥੇ ਚੱਲੇ ਆ?
ਆਪਾਂ ਚੱਲੇ ਬੀਚ ਬੀਚ ਪਰ।
ਬੀਚ ਪਰ ਚੱਲੇ ਆ ਤੇ ਬੀਚ ਪਰ ਚੱਲੇ, ਨੰਗੇ ਪੈਰੇ ਆਏ ਤੇ ਘਰ ਹੋਟਲ, ਮੈਂ ਵੀ ਨੰਗੇ ਪੈਰੇ ਆਇਆ ਹੋਇਆ। ਚੱਪਲਾਂ ਲੈਣ ਲੱਗੇ। ਦੋ ਸੌ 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 ਚਾਰ ਸੌ ਵੜ ਦੇ ਦੋ। ਨਿੰਮਾ, ਤੂੰ ਘਰ ਤੋਂ ਲਿਆ ਦਾ ਹੈ, ਤੈਨੂੰ ਦਵਾ ਦੇਣੇ ਤੇ ਇੱਥੇ ਚੱਪਲਾਂ ਯਾਰ।
ਨਾ ਨਾ, ਕਿਆ ਕਰ।
ਭਾਜੀ, ਕਿਆ ਚੱਕਰ ਹੋ ਗਿਆ?
ਉਹ ਸਿਰ ਦੁਖਣ ਲੱਗ ਗਿਆ ਤਾਂ ਬਾਈ।
ਅੱਗੇ ਆ ਗਏ, ਥਾਈਲੈਂਡ ਆਣਾ ਹੈ?
ਹਾਂ।
ਨਹੀਂ ਆਣਾ ਥਾਈਲੈਂਡ?
ਹੈ।
ਆ ਗਏ ਕੋ ਥਾਈਲੈਂਡ
ਆਏ ਕਰੋ ਹਮਕੋ।
ਤੈਂ ਆਉਣਾ ਲਾਸਟ ਵਾਰੀ ਇਹ ਨਾ ਬੰਦ, ਖਤਮ, Bye bye Tata.
ਨਹੀਂ, ਮੈਂ ਗਾਹ ਨੂੰ ਨਹੀਂ ਆਉਣਾ, ਗਾਹ ਨੂੰ ਨਹੀਂ ਆਉਣਾ। ਹਾਂ, ਖਤਮ। Bye ਹੋ। ਗਾਹ ਨੂੰ ਨਹੀਂ ਆਉਣਾ।
ਨਿੰਮਾ ਬਾਈ, ਨਿੰਮਾ ਲਾਸਟ ਵਾਰੀ ਥਾਈਲੈਂਡ ਆਇਆ। ਇਹ ਨਾ ਇਸ ਵਾਰੀ ਫਿੱਟ ਨਹੀਂ ਰਹਿ ਰਿਹਾ। ਵੈਸੇ ਜੀ ਇੰਸ਼ੋਰੈਂਸ ਕਰਾ ਕੇ ਆਏ ਹੋਏ ਅਸੀਂ ਤੇ ਹਾਂ ਹਾਂ ਨਾ ਨਾ
ਹੈਂ? ਨਾ ਨਾ। ਹਾਲੇ ਵੀ ਸਾਰਾ ਸਿਰ ਦੁਖਦਾ, ਪਤਾ ਨਹੀਂ ਪਰਨੇ ਕਰਕੇ ਆ।
ਉਹਨੇ ਪਰਨਾ ਖੋਲ ਦੇ ਫਿਰ, ਟੋਪੀ ਲੈ ਲੈ, ਟੋਪੀ ਪਈ ਆਪਣੇ ਕੋਲ, ਟੋਪੀ ਲੈ ਕੱਢ।
ਕਿ ਹੁਮਸ ਜੀ ਚੜਦੀ ਸਾਲੀ ਦਿਮਾਗ ਨੂੰ।
ਇਹਦਾ ਸਿਰ ਦੁਖਦਾ ਹੈ ਭਾਜੀ।
ਹੋਰ ਦੁਖਣ ਲੱਗ ਗਿਆ ਸਾਲੇ। ਨਹੀਂ ਨਹੀਂ ਨਹੀਂ, ਟਾਇਟ ਨਹੀਂ, ਪਤਾ ਨਹੀਂ ਸਾਲੇ ਇੱਥੇ ਤੇ ਅੱਖਾਂ ਹੀ ਆ।
ਪਰਨਾ ਕਿਤੇ ਬੰਨਿਆ? ਪਰਨਾ ਕਿਹਨੇ ਬੰਨਿਆ? ਪਰਨਾ ਕਿਹਨੇ ਬੰਨਿਆ? ਪਰਨਾ ਕਿਹਨੇ ਬੰਨਿਆ?
ਬਾਈ, ਫੋਨ ਕਰੀ ਯਾਰ।
ਤੁਸੀਂ ਬੰਨਿਆ? ਕਹਿੰਦੇ ਭੈਣ ਨੂੰ ਫੋਲੋ ਕਰੋ, ਉਹਦੇ ਪਿੱਛੇ ਪਿੱਛੇ ਜਾਓ। ਲਓ ਵੀ ਜਾ ਰਹੇ ਆ। ਫੋਟੋ ਹੋਣੀ ਗਰੁੱਪ ਆਪਣੇ ਅੱਠ ਬੰਦੇ, ਆਪਣੇ ਅੱਠ ਬੰਦੇ ਦੀ ਫੋਟੋ ਹੋਣੀ ਹੈ। ਭਾਜੀ ਹੋ ਜਾਓ ਵਨ ਬਾਈ ਵਨ। ਆ ਜਾਓ ਭਾਜੀ, ਬੈਠੋ ਸਾਹਮਣੇ। ਪਰਮੇਸ਼ਰ ਚੱਲ।
ਹੁਣ ਸਪੀਡ ਬੋਟ ਆ ਗਈ ਸਾਡੀ ਅੱਗੇ। ਜੇ ਤਾਂ ਬਹੁਤ ਹਿੱਲ ਰਹਾ ਹੈ। ਅੱਗੇ ਬੈਠਣਾ?
ਅੱਗੇ ਬੈਠਦੇ ਆ।
ਅੱਗੇ ਬੈਠੀ ਹੈ, ਚਲੋ ਆ ਜਾਓ ਅੱਗੇ। ਸਭ ਤੋਂ ਅੱਗੇ ਬੈਠ ਕੇ ਇੱਥੇ ਡਹਿਕੇ ਜ਼ਿਆਦਾ ਲੱਗਦੇ ਆ। ਮੈਂ ਕਿਹਾ ਲਾਡੀ ਭਾਜੀ ਪਹਿਲੀ ਵਾਰ ਆਏ ਆ, ਡਹਿਕੇ ਲੱਗਣੇ ਚਾਹੀਦੇ ਆ। ਡਹਿਕੇ ਤਾਂ ਡਹਿਕੇ ਲੱਗਣੇ ਆ। ਆਜੋ ਭਾਈ।
ਪੈਸੇ ਇਹਨਾਂ ਨੇ ਆ ਕੇ ਲੈਣੇ ਆਪਾਂ ਤੇ ਪੈਸੇ ਆ ਕੇ।
ਹਾਂਜੀ, ਉਹ ਕੋਈ ਨਹੀਂ ਭਾਜੀ, ਦੇ ਦਾਂਗੇ, ਘਰ ਦਾ ਹੀ ਕੰਮ ਆਪਣਾ, ਦੇ ਦਾਂਗੇ ਪੈਸੇ। ਪੈਸੇ ਨਹੀਂ ਛੱਡਣੇ ਇਹਨਾਂ ਨੇ, ਪੈਸੇ ਥੋੜੀ ਛੱਡ ਦੂੰਗੇ ਨਾਲੇ। ਇਹ ਕਹਿੰਦਾ ਪਹਿਲਾਂ ਸਵਾਦ ਲਓ ਤੁਸੀਂ। ਕੋਈ ਨਹੀਂ ਭਾਈ, ਗਿੱਲੇ ਹੋਣਾ ਜਾ ਕੇ ਸਮੁੰਦਰ ਚ ਨਹਾਉਣਾ ਨਹੀਂ ਹਲੇ। ਆਪਣੀ ਨਾ ਆਪਣੀ ਨਾ ਢੂਹੀ, ਆਪਣਾ ਲੱਕ ਬਚਾ ਕੇ ਰੱਖਿਓ ਨਾ, ਸਿਰੇ ਤੱਕ ਹੀ ਜਾਊਗੀ। ਆਪਣਾ ਲੱਕ ਬਚਾ ਕੇ ਰੱਖਿਓ ਭਾਜੀ। ਹੁਣ ਦੇਖਿਓ ਨਾ ਕਿੰਨੀ ਤੇਜ਼ ਕਰ ਲੈਣੀ। ਨਿੰਮੇ ਦੱਸ ਦੇ ਭਾਜੀ ਨੂੰ ਮਾੜਾ ਜਿਹਾ,
ਭਾਈ ਦੇਖੀ ਚੱਲ, ਦਿਲ ਕਾਇਮ ਕਰਕੇ ਰੱਖ ਭਾਈ, ਦਿਲ ਕਾਇਮ।
ਕਾਇਮ ਕਰ ਲਾ ਬਸ। ਭਾਜੀ ਲੱਕ ਦਾ ਮਾੜਾ ਕਰਕੇ ਨਾ ਉਹਦੇ ਨਾਲ ਬੈਠੋ, ਐ ਸਟ੍ਰੈਚੇਬਲ ਜਿਹਾ ਕਰ ਲਓ। ਬਹੁਤ ਚੱਕ ਚੱਕ ਕੇ ਮਾਰਦੀ ਭੈਣ।
ਤੰਦੀ ਦਾ ਫੁੱਟ ਜਵੇ ਇੱਥੇ ਬੋਤਲ ਹੈ।
ਕੋਈ ਨਹੀਂ, ਫੁੱਟ ਗਈ। ਆਏ ਆ ਵੱਜ ਰਹੇ ਹਲੋਲੇ। ਲਓ ਜੀ ਆ ਗਏ, ਪੁੱਜ ਗਏ ਭਾਜੀ। ਭਾਜੀ ਇੱਕ ਤੋਂ ਹਾਲੇ ਤੁਹਾਨੂੰ ਇੱਕ ਸਵਾਦ ਹੋਰ ਦਵਾਉਣਾ ਹਾਲੇ। ਨਹੀਂ ਭਾਜੀ ਨਾ, ਡਿੱਪ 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 ਲਾਉਣੀ ਭਾਜੀ।
ਭਾਈ ਟਾਪੂ ਪਰ ਜਾਣਾ, ਟਾਪੂ ਆਉਣਾ ਗਾਹਾਂ
ਨਹੀਂ ਭਾਜੀ ਕਰਨਾ ਉਹ, ਇਹ ਸਵਾਦ ਲਓ ਜ਼ਿੰਦਗੀ ਦਾ। ਆ ਜਾਓ।
ਭਾਈ, ਟਾਪੂ ਆਉਣਾ ਗਾਹਾਂ।
ਨਹੀਂ ਉਹ ਕਰਾਉਣਾ ਭਾਜੀ ਨੂੰ ਹਲੇ ਉੱਪਰ ਦਾ ਐ। ਚਲੋ ਉਸ ਇੱਕ ਸਵਾਦ ਇੱਥੇ, ਇੱਕ ਸਵਾਦ ਇੱਥੇ ਹਲੇ। ਥੱਲੇ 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 ਹੋ ਕੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਨੀਚੇ ਨੀਚੇ ਹੋ ਕੇ ਆ ਜਾਓ। ਪਿੱਛੇ ਆ ਰਹੇ ਆ। ਰੁਕੋ, ਉਧਰ ਨੀਚੇ ਉਤਰ ਰਹੇ ਆ। ਕਿੱਦਾਂ ਹਿੱਲ ਰਹੀ ਹੈ ਸਾਲੀ।
भिजून नको गेले पाहिजे. पाऊस झाला का तुमच्याकडे?
ਆ ਜਾਓ, ਆ ਜਾਓ ਭਾਜੀ, ਅੱਗੇ ਜਾ, ਡੁੱਬ ਜਾਣਾ। डूब हम डूब जाएंगे, ठीक है, आगे डूब जाएंगे। इधर मत लेकर आओ, मैं तो हिंदी बोलने लगा।
ਉਹ ਇੱਧਰ ਨੂੰ ਲੈ ਕੇ ਜਾਊਂਗਾ।
ਸਾਰੇ ਉੱਤੇ ਕੇਸ ਚੱਲਦਾ, ਕੇਸ ਚੱਲਦਾ। ਮੈਂ ਬਣਾਈ ਬਣਾਓ। ਹਾਂ ਹਾਂ, ਜੇ ਤੂੰ ਹਾਂ ਕੰਮ ਸਿੱਖ ਗਿਆ ਨਾ, ਥਾਈਲੈਂਡ ਪੱਕਾ। ਨਿੰਮਾ ਨੂੰ ਵੀਡੀਓ ਨਹੀਂ ਬਣਾਉਣੀ ਆਉਂਦੀ, ਜੇ ਵੀਡੀਓ ਬਣਾਈ ਜਾਵੇ ਇਸ ਤਾਂ ਪੱਕੇ ਹੋ ਗਏ। ਕੈਮਰਾਮੈਨ ਨਿੰਮਾ ਆ ਵੀ ਫੁੱਦੂ ਬਣਾ ਐ ਜਿਹੜੀ ਨੰਬਰ ਉੱਪਰ ਚਲਾ ਤੇ ਪੁੱਠੇ ਪਾਸੇ ਨੂੰ ਬਣਾ ਤੂੰ।
ਹਾਂ, ਤਾਂ ਤਾਂ ਪਤਾ ਹੀ ਨਹੀਂ।
ਮੈਨੂੰ ਲੱਗਦਾ ਬੰਦਾ ਪੁੱਠੇ ਜੰਮਦਾ।
ਨਹੀਂ ਨਹੀਂ, ਚੱਲਦਾ ਨਹੀਂ ਭਾਈ, ਨਹੀਂ ਵੈਸੇ ਚੱਲਦਾ ਨਹੀਂ।
ਹਾਂ,
ਇਹ ਇਹ ਪਤਾ ਹੀ ਲੱਗਦਾ
ਉਹ ਤੇ ਕਿੱਦਾਂ ਦੇਖ ਰਿਹਾ
ਬਣਾਈ ਜਾਓ, ਬਣਾਈ ਜਾਓ, ਸਾੜੀ ਜਾਓ ਲੋਕਾਂ ਦੀ ਚੱਲਦਾ।
ਭਾਈ। ਜਿਹੜੇ ਜਲਦੇ ਆ ਜਲੋ,
ਆ ਬਣਿਆ ਭਾਈ, ਇਹ ਬਣਿਆ ਥਾਈਲੈਂਡੀਆ।
ਜਿਹੜੇ ਜਲਦੇ ਆ ਜਲੋ, ਹਾਂ ਚੰਗੀ ਤਰ੍ਹਾਂ ਜਲੋ, ਜਲ ਜਲ ਕੇ ਮਰ ਜਾਓ।
ਚੰਗੀ ਤਰ੍ਹਾਂ। ਭਾਈ ਜਲੇ ਜਲ ਕੇ ਕਿਆ ਫਾਇਦਾ ਭਾਈ, ਪੈਸੇ ਲਾਓ ਆਓ, ਜਲੋ ਨਾ ਨਾ।
ਹਾਂ, ਨਿੰਮਾ ਤਾਂ ਮੇਰੀ ਜਾਨ ਆ।
ਹੋਰ
ਕਹਿੰਦਾ ਨਿੰਮਾ ਨਹੀਂ ਜਾਊਗਾ, ਮੈਂ ਕਿਹਾ ਲੈ ਏਦਾਂ ਹੋ ਨਹੀਂ ਸਕਦਾ ਫਿਰ। ਚਲੋ ਉਹ ਇੱਥੇ ਤੇ ਕਿੱਥੇ ਆਪੇ ਤਾਂ ਉਹਨੇ ਆਪੇ ਲੱਭ ਲੈਣਾ ਅੱਗੇ ਤੇ ਹੋਰ ਭੈਣ ਦੇ ਨਾਲ ਰੇਤਾ ਲੱਗ ਜਾਣਾ ਪੈਰਾਂ ਨੂੰ। ਸਮੁੰਦਰ 'ਚ ਨਹਾਤੇ, ਉਸ ਤੋਂ ਬਾਅਦ ਅਸੀਂ ਆਪਣਾ ਸ਼ਾਵਰ ਲੱਤਾ, ਫਿਰ ਚੱਲੇ। ਸਕੂਟਰੀ ਆਹ ਇਹ
ਰਿਕਸ਼ਾ ਵੀ ਫੇਲ ਕਰਤਾ ਬਾਈ। ਆ ਗਈ ਵੀ ਭੈਣ ਚੋ ਤੇ ਟੈਂਪੂ ਹੈ ਜੇ ਦੇਖ ਕੇ ਜੇ ਭੈਣ
ਆ ਪਹਿਲੀ ਵਾਰ ਦੇਖੀ ਹੈ ਇੱਕ ਸਕੂਟਰੀ 'ਤੇ ਸੱਤ ਜਣੇ ਬਿਠਾ ਕੇ ਲੈ ਕੇ ਚੱਲਿਆ। ਓਏ ਹੋਏ ਹੋਏ, ਆ ਸਕੂਟਰੀ 'ਤੇ ਬੈਠੇ ਸਾਰੇ ਜਣੇ, ਸੱਤ ਬੰਦੇ, ਰਿਕਸ਼ਾ ਫੇਲ ਕਰਤਾ। ਸਕੂਟਰੀ ਦੀ ਸੱਤ ਜਣੇ ਬਿਠਾ ਲਏ ਤੇ ਪਰ ਇਹਨੇ। ਫੇਰ ਦੁਬਾਰਾ ਚੱਲੇ, ਸਪੀਡ ਬੋਟ ਫੜਨੀ ਹੈ ਜਿਹੜੀ ਜਿਹੜੀ ਚ ਅਸੀਂ ਆਏ ਤਾਂ ਉਹ ਸਾਨੂੰ ਛੱਡ ਕੇ ਲੰਘ ਗਈ, ਦੁਬਾਰੇ ਕਰੀ ਆ। ਆ ਗਈ ਸਾਹਮਣੇ ਆ ਆ ਗਿਆ ਆ ਗਿਆ ਆ ਗਿਆ ਤੇਰਾ ਭਈਆ।
ਲਾ ਬਾਈ, ਛੱਡਤਾ ਇਹਨੇ। ਆ ਜਾਓ ਭਾਜੀ।
ਉਹ ਦੇਖ ਲੈ ਕਿੱਥੇ ਰਹੀ ਗਲੀ, ਅੱਧੇ ਘੰਟੇ ਤੱਕ ਨਹੀਂ ਆਵੇ।
ਚਲ ਕੋਈ ਗੱਲ ਨਹੀਂ, ਵਧੀਆ ਕਰਿਆ। ਘੁੰਮਦਾ ਹੋਇਆ ਥਾਈਲੈਂਡ ਵਾਕਿੰਗ ਸਟਰੀਟ। ਮੈਂ ਤਾਂ ਨਿੰਮਾ ਫਿਰ ਆ ਗਿਆ ਨਾਈਟ ਲਾਈਫ ਦੇਖਣ ਇੱਥੇ ਦੀ। ਇੱਥੇ ਆ ਕੇ ਆਹ ਚੀਜ਼ ਤਾਂ ਜ਼ਰੂਰ ਦੇਖੋ ਜਿਹੜੀ ਬਸ ਸਟਾਰਟਿੰਗ ਦਿਖਾਈ ਸੀ। ਹਾਂ, ਆਹ ਚੀਜ਼ ਦੇਖੋ, ਤੁਹਾਨੂੰ ਦਿਨ ਦਿਖਾਈ ਤੇ ਆਹ ਦੇਖੋ। ਚਲੋ।
ਅੱਜ ਹੈ ਮੈਂ ਕਿਹਾ ਮੁੰਡੇ ਬੜੇ ਆਏ ਨੇ ਅੱਜ ਹੈ। ਕੁੜੀਆਂ ਕਿੱਥੇ ਨੇ? ਕੁੜੀਆਂ ਕਿੱਥੇ ਨੇ? ਸਹੀ ਹੈ ਕੁੜੀਏ, ਸਹੀ ਹੈ। ਓਏ ਹੋਏ, ਮੈਂ ਟੀ-ਸ਼ਰਟ ਕਿੰਨੀ ਸੋਹਣੀ ਪਾਈ ਆ। ਓਏ ਹੋਏ, ਟੀ-ਸ਼ਰਟ ਤੇਰੇ ਗੁਲਾਬੀ ਕੁਈਨ ਹੈ, ਗੁਲਾਬੀ ਕੁਈਨ ਹੈ ਤੁਹਾਡੇ ਟੀ-ਸ਼ਰਟ ਤੇ। ਇੱਕ ਮੈਨੂੰ ਵੀ ਦੇ ਦੋਗੇ? ਮੈਨੂੰ ਲਾਈ ਨਾ ਹਜੇ, ਦੋ ਗਾਣੇ ਗਾ ਦੇ ਤੇ ਘੁਮਾ ਕੇ ਮਾਰੀ ਆ ਕਰਾਊਡ 'ਚ। ਨੱਬੇ ਨੱਬੇ ਲਾ ਦੇ। ਸਟੇਜ ਥੋੜੀ ਖਾਲੀ ਕਰੋ, ਇੱਥੇ ਮੈਂ ਪਰਫਾਰਮ ਕਰ ਰਹੀ ਹਾਂ ਅੱਜ। ਸਹੀ ਹੈ, ਸਹੀ ਹੈ।
ਕੀ ਹੋ ਗਿਆ ਮੁੰਡਿਓ, ਕੀ ਹੋ ਗਿਆ ਅੱਜ? ਕੀ ਹੋ ਗਿਆ ਮੁੰਡਿਓ ਅੱਜ? ਥੋੜੀ ਆਵਾਜ਼ ਥੋੜੀ ਚੱਕੋ ਥੋੜੀ ਆਪਣੀ, ਮੈਨੂੰ ਵੀ ਆਵਾਜ਼ ਆਵੇ, ਮੇਰੀ ਆਵਾਜ਼ ਆ ਰਹੀ ਹੈ। ਮਾਰ ਲਓ ਫੇ ਸੀਟੀਆਂ ਰੱਜ ਕੇ ਅੱਜ। ਉੱਤੇ ਕਿੱਦਾਂ? ਓਏ ਹੋਏ, ਕਿੱਦਾਂ ਮੁੰਡਿਓ? ਓਏ ਹੋਏ, ਸੀਟੀਆਂ ਵੱਜੀ ਜਾਂਦੀਆਂ, ਵੱਜੀ ਜਾਂਦੀਆਂ। ਲਓ ਹੇ, ਮੈਂ ਵੀ ਦੇਖਾਂ ਇੱਕ ਵਾਰੀ ਜਰਾ। ਠੀਕ ਹੈ, thank you, thank you, thank you so much, thank you, thank you, thank you so much. ਬਾਕੀ ਗੱਲਾਂ ਬਾਅਦ ਚੋਂ ਕਰ ਲਾਂਗੇ, ਤੂੰ ਤਾਂ ਲੰਬੀਆਂ ਗੱਲਾਂ ਸ਼ੁਰੂ ਕਰਤੀਆਂ ਅੱਜ ਹੁਣ। ਮੈਂ ਕਿਹਾ ਕੈਲੀ ਵਿੱਚ ਰਹਿੰਦੀਆਂ ਬੁਲਾਉਂਗਿਆਂ ਦੁਆਬੇ ਤੋਂ, ਪੰਜਾਬ ਆ ਕੇ ਖਾਈਦਾ ਦੇਸੀ ਜੇ ਢਾਬੇ ਤੋਂ। ਕੈਲੀ ਵਿੱਚ ਰਹਿੰਦੀਆਂ ਬੁਲਾਉਂਗਿਆਂ ਦੁਆਬੇ ਤੋਂ, ਪੰਜਾਬ ਆ ਕੇ ਖਾਈਦਾ ਏ ਦੇਸੀ ਜੇ। ਤਿੱਖਾ ਖਾ ਕੇ ਕਰੀਦਾ ਨਸੀਬ, ਮੇਰੇ ਨੈਣ ਨੇ ਸ਼ਰਾਬ ਦੀਆਂ, ਮੇਰੇ ਨੈਣ ਨੇ ਸ਼ਰਾਬ ਦੀਆਂ ਦੋ। ਚੜ੍ਹਦੀ ਜਵਾਨੀ ਮੇਰੀ ਅੱਗ ਮੁੰਡਿਆ, ਚੜ੍ਹਦੀ ਜਵਾਨੀ ਮੇਰੀ, ਅੱਜ ਪੈਣਾ ਗਿਆ ਰਿਆਂ ਦਾ ਮੀਂਹ ਵੇ, ਮੇਰੇ ਨੈਣ ਨੇ ਸ਼ਰਾਬ ਦੀ। ਲਾ ਦੇ ਮੁੰਡਿਆ। Jasmine Sandlas. ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦੀ ਕੁੜੀ ਬੱਕਰੇ ਵੇ, ਤੇਰੇ ਦਰ ਤੇ, ਦਰ ਤੇ ਬੁਲਾਉਂਦੀ ਕੁੜੀ ਬੱਕਰੇ। ਸਹੀ ਹੈ, ਸਹੀ ਹੈ, ਸਹੀ ਹੈ। ਹੁਣ ਫੀਲਿੰਗ ਆਈ ਆ, ਆ ਗਈਆਂ ਪਟਾਇਆ ਲਾ ਦੇ। ਤੂੰ ਹੈ ਲਾਜਵਾਬ, ਤੇਰੇ ਚੱਲੂਗੇ ਹਿਸਾਬ।
ਦੇਖ ਲਿਓ ਹੁਣ ਤੁਸੀਂ ਪਿਛਲੇ ਵਲੋਗ ਕੰਟੀਨਿਊ ਨਹੀਂ ਪਏ ਹੈਗੇ। ਇਸ ਵਾਰੀ ਟੂਰ ਦੇ ਵਿੱਚ ਨਿੰਮਾ ਬਿਮਾਰ ਹੋ ਗਿਆ, ਬੁਖਾਰ ਚੜਿਆ ਹੈ।
ਬਈ ਰਾਜ ਨਹੀਂ ਆਇਆ ਇੱਥੋਂ, ਰਾਜ ਨਹੀਂ ਆਇਆ ਮੈਨੂੰ।
ਇਸ ਵਾਰੀ ਇਹਨੂੰ ਥਾਈਲੈਂਡ ਰਾਸ ਨਹੀਂ ਆਇਆ ਹੈਗਾ।
ਹੂੰ ਬਈ ਥੱਕ ਗਿਆ, ਥਕੇਵਾਂ ਜਿਹਾ ਹੋ ਗਿਆ।
ਫਿਰ ਗੋਲੀ ਦੇ ਮੈਂ ਪੈਰਾਸਿਟਾ ਡੋਲੋ ਲੈਂਦੀ ਹੋਈ ਸੀ, ਇੱਕ ਲੈ ਲੈ, ਇੱਕ ਲੈ ਕੇ ਨਾ ਵਿੱਚ ਪਾਇਆ, ਆਰਾਮ ਕਰ ਲੈ।
ਲੰਨਾ ਫਿਰ।
ਏਸੀ ਲਾਇਆ ਹੋਇਆ, ਏਸੀ ਬੰਦ ਕਰਾਇਆ ਕਿਆ ਚੀਜ਼?
ਹਾਂ, ਇੱਕ ਲੈ ਲਈ ਨਾ ਹੁਣ ਮੈਂ। ਆਹ ਲੱਤੀ ਆ ਹਲੇ ਦਵਾਈ ਆ ਵੀ।
ਕਦ ਕਦ ਲੱਤੀ ਦਵਾਈ?
ਆ ਹੁਣ ਥੋੜੀ ਦੇਰ ਹੋਈ ਆ, ਆ ਬਾਅਦ ਚ ਲੈ ਲੂੰਗਾ ਫਿਰ।
ਚੱਲ ਪਪੜ ਨੂੰ ਰੱਖ ਲੈ ਫਿਰ, ਕੋਈ ਰੱਖ ਲੈ ਆਪਣੇ ਕੋਲ, ਪਹਿਲਾਂ ਲੈ ਲਈ, ਖਰਾਬ ਨਾ ਕਰੀ ਜਦ।
ਇੱਕ ਕੱਢ ਦੇ ਮੈਂ ਬਾਕੀ। ਨਹੀਂ ਨਹੀਂ ਨਹੀਂ, ਮੈਂ ਲੈ ਲਈ ਹੁਣੀ, ਭਾਜੀ ਨੂੰ ਪੁੱਛ ਲੈ।
ਹਾਂ ਅੱਛਾ। ਤੇ ਮੈਂ ਜਾ ਕੇ ਥੋੜੀ ਸ਼ਾਪਿੰਗ ਕਰ ਆਈਏ, ਕੁਛ ਖਰੀਦ ਖਰੂਦ ਲੈ ਆਈਏ।
ਹਾਂ ਕਰਿਆ।
ਤੁਸੀਂ ਕੱਲ੍ਹ ਸ਼ਾਪਿੰਗ ਕਰ ਲਈ ਤੁਸੀਂ?
ਇਹ ਤਾਂ ਭਾਜੀ ਨੇ ਤਾਂ ਕਰ ਲਈ।
ਮੈਂ ਹੁਣ ਮੈਂ ਜਾਂਦਾ, ਮੈਂ ਮੈਂ ਪਰਮ ਭਾਜੀ ਨੂੰ ਮਿਲਣਾ ਹੈਂ, ਮੈਂ ਪਰਮ ਭਾਜੀ ਨੂੰ ਮਿਲ ਕੇ ਆਉਣਾ।
ਤੇ ਜਾਣਾ ਭਾਜੀ, ਭਾਜੀ ਨੇ ਜਾਣਾ ਵਾ।
ਤੇ ਬਾਕੀ ਥੱਕੇ ਬਹੁਤ, ਜਿਹੜੇ ਲਾਸਟ ਦਿਨ ਰਹਿ ਜਾਂਦੇ ਨਾ ਟੂਰ ਦੇ, ਥੱਕ ਜਾਂਦੇ ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਥਕਾਵਟ ਹੋਈ ਹੋਈ ਹੁਣ।
ਨਹੀਂ ਬਾਈ, ਇਸ ਤੋਂ ਅੱਗੇ ਨਾ ਪਤਾ ਕਿਆ ਹੁੰਦਾ ਤਾਂ ਆਪਾਂ ਰਾਤ ਨੂੰ ਇੰਜੋਏ ਕਰਦੇ ਤੇ ਦਿਨ ਚ ਆਰਾਮ ਕਰ ਲੈਂਦੇ ਤੇ ਹੁਣ ਤਾਂ ਚਲੇ ਚਲੋ ਇੱਧਰ ਨੂੰ ਚਲੋ, ਬੰਦੇ ਕਹਿੰਦੇ ਤੇ ਇੱਧਰ ਨੂੰ ਚਲੋ।
ਹਾਂ ਹਾਂ ਦਿਨ ਚ ਤਾਂ ਚਲੋ ਚੱਲ ਹੋਇਆ ਪਿਆ। ਔਰ ਆਇਆ ਹੁੰਦਾ ਨਾ ਯਾਰ, ਚਾਰ ਦਿਨ ਇੱਥੇ ਫਿਰ ਆਏ ਹੋਏ ਆ, ਠੀਕ ਹੈ ਕਿ ਸਾਰੀ ਚੀਜ਼ਾਂ ਕਵਰ ਕਰ ਲਈ, ਇੱਥੇ ਵੀ ਚੱਲੇ ਉੱਥੇ ਵੀ, ਪਰ ਬਲੌਗ ਇਸ ਬਾਰੇ ਬਣੇ ਬੁਣੇ ਇਦਾਂ ਦੇ ਕੁਛ ਇਦਾਂ ਦਾ ਕੁਛ ਹੋ ਗਿਆ ਹੁਣ।
ਬਸ ਚਲੋ ਚੱਲ। ਹਾਂ ਬਸ।
ਚੱਲ ਠੀਕ ਆ, ਕੋਈ ਨਹੀਂ ਇੱਥੇ ਇੱਕ ਵਜੇ ਜਾ ਆਪਾਂ ਨੇ ਜਾਣਾ ਨਾ।
ਤੇ ਹੁਣ ਜਾ ਕੇ ਮੈਂ ਜਾ ਕੇ ਜਾਇਆ ਫਿਰ ਮੈਂ ਰਾਤ ਨੂੰ ਇੱਕ ਵਜੇ ਤਿਆਰੀ ਰੱਖੋ, ਟੈਕਸੀ ਵਾਲੇ ਤਿੰਨ ਵਜੇ ਮੈਂ ਟੈਕਸੀ ਵਾਲੇ ਕੋਲ ਚੱਲਿਆ ਮੈਂ।
ਹਾਂ। ਅੱਛਾ।
ਬਹੁਤ ਮਾਰਕੀਟਾਂ ਲੱਗ ਜਾਂਦੀਆਂ ਤੇ ਥੋੜੀ ਸ਼ਾਪਿੰਗ ਉਹ ਵੀ ਕਰਾਂ। ਇੰਡੀਆ ਤੋਂ ਪੈਸੇ ਲੈ ਕੇ ਆਏ ਤੇ ਸਾਡੇ ਸਾਰੇ ਖਤਮ ਹੋ ਗਏ। ਹੁਣ ਇੱਥੇ ਪਰਮ ਭਾਜੀ ਕੋਲ ਟੈਕਸੀ ਦਾ ਕੰਮ ਕਰਦਾ ਮੇਰਾ ਬਾਈ ਇੱਥੇ, ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਸਾਨੂੰ ਪੈਸੇ ਦੇ ਦੇ ਵੀ ਤੁਹਾਨੂੰ ਗੂਗਲ ਪੇ ਕਰ ਦਿੰਦੇ, ਵੀ ਸਾਨੂੰ ਤਿੰਨ ਹਜ਼ਾਰ ਬਾਟ ਨਾਲ ਸਰ ਜਾਣਾ ਖੁੱਲ੍ਹਾ ਡੁੱਲਾ। ਬਾਕੀ ਭਾਜੀ ਨੂੰ ਬੁਲਾਉਂਦਾ। ਮੈਂ ਤਾਂ ਲੰਘਿਆ ਜਾ ਰਿਹਾ ਤਾਂ ਭਾਜੀ ਨੇ ਪਿੱਛੇ ਤੇ ਹਾਕ ਮਾਰ ਲਈ। ਮੈਂ ਕਿਹਾ ਕਿਸੇ ਨੇ ਹਾਕ ਮਾਰੀ ਜਦ ਮੈਂ ਕੋਲ ਨੂੰ ਲੰਘਿਆ, ਮੈਨੂੰ ਲੱਗਿਆ ਵੀ ਹਾਕ ਵੱਜੀ ਆ।
ਹੂੰ ਹੂੰ
ਪਿੱਛੇ ਭਾਜੀ ਨੂੰ ਪੱਬ 'ਚ ਬੈਠੇ ਤੇ ਹੁਣ ਦਿਲ ਆ ਗਿਆ ਭਾਜੀ ਕਹਿੰਦਾ ਹੁਣ ਜਾਣ ਨੂੰ ਦਿਲ ਨਹੀਂ ਕਰਦਾ ਇੱਦਾਂ ਤੇ।
ਐਨ ਵਧੀਆ। ਜਾਣ ਨੂੰ ਦਿਲ ਨਹੀਂ ਕਰਦਾ, ਸੱਚੀ ਗੱਲ ਆ।
ਨਾ ਭਾਜੀ ਇੱਥੇ ਜਦੋਂ ਰਹਿ ਕੇ ਫਿਰ ਪਤਾ ਲੱਗਦਾ ਇੰਗਲੈਂਡ ਗੋਰਿਆਂ ਨਾਲ ਭਰਿਆ ਹੋਇਆ ਇਹ।
ਉਹ ਬਹੁਤ ਗੋਰੇ ਸਾਰੇ ਰਿਟਾਇਰਮੈਂਟ ਦੇ ਬਾਅਦ ਇੱਥੇ ਹੀ ਰਹਿ ਰਹੇ, ਕਿਸੇ ਨੂੰ ਚੌਦਾਂ ਸਾਲ ਹੋ ਗਏ, ਕਿਸੇ ਨੂੰ ਦਸ ਸਾਲ।
ਹਾਂ ਇੱਥੇ ਹੀ ਇੱਥੇ ਹੀ। ਹਾਂ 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 ਹਾਂ
ਮਤਲਬ ਕਲਾਈਮੇਟ ਵਧੀਆ। ਕਹਿੰਦਾ ਮੇਰੀ ਦਸ ਸਾਲ ਉਮਰ ਵੱਧ ਗਈ ਕਹਿੰਦਾ ਉਰੇ।
ਅੱਛਾ।
ਕਹਿੰਦਾ ਜੇ ਮੈਂ ਉੱਥੇ ਠੰਡ 'ਚ ਰਹਿੰਦਾ ਖਬਰੇ ਕਿਆ ਹੋਣਾ ਤਾ।
ਹਾਂ ਨਹੀਂ ਬਹੁਤ ਹਲੇ ਭਾਜੀ ਫੂਕੜ ਸਾਈਡ ਜਾਓ ਤੁਸੀਂ, ਉੱਥੇ ਤੁਸੀਂ ਕਹਿਣਾ ਵੀ ਕਿਤੇ ਬਾਹਰਲੀ ਉਹਦੀ ਕੰਟਰੀ 'ਚ ਆ ਗਿਆ।
ਹੂੰ
ਸਮੁੰਦਰ ਦੇ ਕੰਢੇ ਐਂ ਲੱਗਣਾ ਵੀ ਕਿਸੇ ਹੋਰ ਕੰਟਰੀ 'ਚ ਆ ਗਿਆ, ਵੀ ਗੋਰਿਆਂ ਦੀ ਕੰਟਰੀ 'ਚ ਆਇਆ ਮੈਂ। ਉਹ ਸਾਰੀ ਗੋਰੇ ਨਾਲ ਭਰਿਆ ਹੋਇਆ,
ਬਈ ਇੰਡੀਆ ਨਾਲੋਂ ਵੀ ਸਸਤਾ ਹੈ,
ਬਹੁਤ ਸਸਤਾ ਹੈ,
ਮਤਲਬ ਲਾਈਫ ਸਟਾਈਲ ਵੀ ਠੀਕ ਹੈ।
ਲਾਈਫ ਸਟਾਈਲ ਵੀ ਠੀਕ ਹੈ। ਇੱਧਰ ਜਿਹੜੇ ਅੱਜ ਇਹ ਵੀ ਇਹ ਵੀ ਠੀਕ ਆ ਬੰਦੇ ਆਪਣੇ ਜਿਹੜੇ ਇੱਧਰ ਦੇ, ਇਹ ਵੀ ਠੀਕ ਆ ਬੰਦੇ, ਘੈਂਟ ਆ।
ਹੂੰ ਨਹੀਂ ਵਧੀਆ ਵਧੀਆ,
ਹਾਂ
ਬਹੁਤ ਵਧੀਆ ਐਕਸਪੀਰੀਅੰਸ ਹੈ
ਬਾਕੀ ਕਹਿਣ ਨੂੰ ਤਾਂ ਲੋਕ ਬਹੁਤ ਕਹੀ ਜਾਂਦੇ ਆ, ਇੱਥੇ ਆ ਕੇ ਦੇਖੋ।
ਬਈ। ਫੈਮਿਲੀ ਫੈਮਲੀਆਂ ਨਾਲ ਵੀ ਬਹੁਤ ਆਉਂਦੇ ਲੋਕ।
ਫੈਮਿਲੀ ਫੈਮਿਲੀ ਲੋਕਾਂ ਨੇ ਤਾਂ ਗਲਤ ਚੀਜ਼ ਬਣਾਤੀ ਥੋੜੀ ਜੀ, ਲੋਕਾਂ ਨੇ ਪ੍ਰੋਡਿਊਸਰ ਥਾਈਲੈਂਡ ਨੂੰ ਗਲਤ ਕਰਤਾ ਯਾਰ।
ਨਾ ਨਾ ਪ੍ਰੋਡਿਊਸ ਗਲਤ ਕਰਦੇ ਯਾਰ, ਆਪਣੇ ਵੀ ਤਾਂ ਹੁੰਦੇ ਹੀ ਆ ਇਹੋ ਜਿਹੇ ਕੰਮ, ਲੁਕੇ ਛਿਪੇ ਹੁੰਦੇ ਆ ਨਾ, ਇਹ ਚੀਜ਼ ਨੂੰ ਇਹ ਪ੍ਰੈਫਰ ਨਹੀਂ ਕਰਦੇ ਹੈਗੇ।
ਹਾਂ ਹੂੰ ਹੂੰ ਤੇ ਹੁਣ ਤਾਂ ਉਹ ਜਿਹੜਾ ਭਾਜੀ ਵੀਜ਼ਾ ਵੀ ਨਾ ਛੋਟਾ ਜਿਹਾ ਲਾਉਂਦੇ ਹੁਣ ਇਹ।
ਹਾਂ ਹਾਂ, ਵਧੀਆ ਕਰਤਾ ਇਹਨਾਂ ਨੇ।
ਪਹਿਲਾਂ ਇੰਨਾ ਵਧੀਆ ਇੰਨੀ ਕੁ ਮੋਹਰ ਲਾ ਕੇ ਵੀਜ਼ਾ ਵੀਜ਼ਾ ਲਾ ਕੇ ਦੇ ਦਿੰਦੇ, ਪਹਿਲਾਂ ਪੂਰਾ ਪੇਜ ਖਰਾਬ ਕਰ ਦਿੰਦੇ ਤੇ ਇੰਨਾ ਹੀ ਮੋਹਰ ਲਾ ਕੇ ਵੀਜ਼ਾ ਲਾ ਕੇ ਦੇ ਦਿੰਦੇ ਪੇਪਰ।
ਨੱਬੇ ਦਿਨ ਦੀ ਐਂਟਰੀ ਦੇਈ ਇਹਨਾਂ ਨੇ
ਹੁਣ ਨੱਬੇ ਦਿਨ ਦੀ ਐਂਟਰੀ, ਪਹਿਲਾਂ ਚੌਦਾਂ ਦਿਨ ਦੀ ਦਿੰਦੇ ਤੇ।
ਸਿੱਧੀ।
ਗੋਰਾ ਲੈ ਕੇ ਆ ਰਿਹਾ ਗੋਰਾ, ਮੈਂ ਕਹਿੰਦਾ ਇੰਗਲੈਂਡ ਤੋਂ ਲੈ ਕੇ ਆ ਗਿਆ ਜੀ।
ਉਹ ਬਾਈ
ਲਓ ਜੀ ਮਿਲ ਗਏ ਜੀ ਪਰਮ ਭਾਜੀ, ਇੱਥੇ ਦੇ ਰਾਜੇ ਹੀ ਆ।
ਆ ਜਾਓ ਅੰਦਰ ਆ ਜਾਓ।
ਅੰਦਰ ਆ ਭਾਈ ਦਾ ਦਫ਼ਤਰ ਆ।
ਕੋਈ ਵਾਸ਼ਰੂਮ ਹੈ? ਵਾਸ਼ਰੂਮ ਉਹਦੇ ਸਾਹਮਣੇ ਭਾਜੀ, ਰੈਸਟੋਰੈਂਟ ਦੇ ਅੰਦਰ ਚੱਲ ਜਾ, ਕੋਈ ਦਿੱਕਤ ਨਹੀਂ ਹੈ।
ਜਾ ਜਾ ਆਪਣੇ ਜਾ ਜਾ।
ਪਤਾ ਨੂੰ ਜਿਹੜਾ ਇੱਥੋਂ ਅੰਦਰ ਹੀ ਜਾਏਗਾ।
ਆਹ ਭਾਈ ਸਾਰੀ ਚੀਜ਼ਾਂ ਮਿਲ ਰਹੀਆਂ ਇੱਥੇ, ਤੁਸੀਂ ਕਰਵਾ ਰਹੇ ਪ੍ਰੋਵਾਈਡ ਇਹ।
ਹਾਂਜੀ ਹਾਂਜੀ ਭਾਜੀ, ਸਾਰਾ ਕੁਝ ਵੀ, everything, tour package, pick and drop, transfer, ਸਾਰਾ ਕੁਝ ਭਾਜੀ।
ਵਾਹ ਵੀ ਵਾਹ, ਕਿਆ ਬਾਤਾਂ ਕਿਆ ਬਾਤਾਂ ਵੇ।
ਹਾਂਜੀ ਹਾਂਜੀ,
ਥਾਈਲੈਂਡ ਦੇ ਵਿੱਚ ਲੈਂਡ ਪੈਕੇਜ, ਟੂਰ ਪੈਕੇਜ। ਭਾਈ ਨੰਬਰ ਕਾਰਡ ਤੁਹਾਡਾ
ਜ਼ਰੂਰ ਜੀ ਵੀਰੇ।
ਆਹ ਭਾਜੀ ਦਾ।
ਡਿਸਕ੍ਰਿਪਸ਼ਨ ਕੋਈ ਨਹੀਂ ਕਰ ਦੇਣਾ।
ਹੂੰ ਆਹ ਨੰਬਰ ਆ ਭਾਜੀ ਦਾ, ਪਰਮਜੀਤ। ਉਹ ਪਰਮ ਲਿਖ, ਮੈਂ ਥੋੜਾ ਪਰਮ ਲਿਖਿਆ।
ਹਾਂਜੀ ਹਾਂਜੀ, ਉਹ ਪਰਮ ਲਿਖਿਆ ਹਾਂਜੀ, ਉਹ ਪਰਮ ਹੀ ਕਹਿੰਦੇ ਸਾਰੇ ਭਾਜੀ।
ਅੱਛਾ, ਤੇ ਆ ਭਾਜੀ ਦਾ ਉੱਪਰ ਦਾ ਨੰਬਰ ਹੈ।
ਹਾਂਜੀ ਹਾਂਜੀ, ਬੈਠੋ ਭਾਜੀ।
ਏਅਰਪੋਰਟ ਤੋਂ ਪਿਕਅਪ ਡਰੋਪ ਵੀ ਦਾ ਜ਼ਿਆਦਾ ਟੈਕਸੀ ਦਾ ਕੰਮ ਹੈ।
ਹਾਂਜੀ, ਜ਼ਿਆਦਾ ਵੇਟਿੰਗ ਹੋਊਗੀ ਦਸ ਮਿੰਟ ਤੋਂ ਜ਼ਿਆਦਾ ਜ਼ਿਆਦਾ ਦਸ ਮਿੰਟ ਵੇਟਿੰਗ ਓਨਲੀ।
ਹਾਂ, ਏਅਰਪੋਰਟ ਪਰ ਬਸ ਫੋਨ ਕਰੋ, ਟੈਕਸੀ ਉੱਥੇ ਤੁਹਾਡੇ ਕੋਲੇ ਆ ਜਾਊਗੀ।
ਏਅਰਪੋਰਟ ਤੋਂ ਉਤਰ ਕੇ ਫੋਨ ਕਰੋ ਤਾਂ ਵੀ ਗੱਡੀ ਮਿਲੇਗੀ। ਹਾਂਜੀ ਹਾਂਜੀ।
ਸਾਡੀ ਭਾਜੀ ਨੇ ਕਰੀ ਤੀ ਜਦੇ ਆ ਗਈ ਭਾਈ ਦੀ ਟੈਕਸੀ।
ਜੀ ਜੀ ਭਾਜੀ।
ਬਈ ਇੱਥੇ ਨਾ ਫਰੂਟ ਬੜਾ ਪਿਆਰਾ, ਕੇਲੇ, ਕੇਲੀਆਂ, ਸੰਤਰੇ ਆ ਗਏ। ਇੱਕ ਚੀਜ਼ ਆ ਭਾਜੀ, ਇੱਥੇ ਜਿਹੜਾ ਨਾਰੀਅਲ ਪਾਣੀ ਇੰਡੀਆ ਨਾਲੋਂ ਬਾ ਕਮਾਲ ਆ। ਜਿੱਦਾਂ ਨਾ ਇਹਦੇ ਵਿੱਚ ਨਾ ਚੀਨੀ ਘੋਲੀ ਹੁੰਦੀ ਆ। ਜੇ ਥਾਈਲੈਂਡ ਆਏ ਤਾਂ ਜ਼ਰੂਰ ਪੀਓ ਇੱਥੇ। ਮੇਰਾ ਅੱਜ ਹੁਣ ਮੇਰਾ ਸਵੇਰ ਚੌ ਤੀਜਾ ਭਾਜੀ, ਇਹ ਤੀਜਾ ਪੀਣ ਲੱਗਾ ਮੈਂ ਸਵੇਰ ਦਾ। ਇਹ ਤਾਂ ਸਾਨੂੰ ਦੇਖਦਾ ਪੂਰਾ ਕਰੀਮੇ ਪਈ ਹੈ ਵਿੱਚ। ਭਾਈ ਸ਼ੋ ਵੀ ਖੋਪਾ ਹੀ ਪਿਆ ਖੋਪਾ। ਓਏ ਹੋਏ, ਕੀ ਬਾਤ ਭਾਈ, ਕਿਆ ਕੁਛ ਚਾਹੀਦਾ। ਸੌ ਬਾਟ ਦੇ ਵਿੱਚ ਐਨਕਾਂ ਵੇਚ ਰਿਹਾ ਬੰਦਾ। ਹੋਰ ਦੱਸੋ ਕੀ ਭਾਲਦੇ? ਹਾਂਜੀ, ਮੈਂ ਠੀਕ ਹਾਂ।
ਹਾਂ, ਠੀਕ ਤਾਂ ਹੈ ਬਾਈ, ਸਿਰ ਦੁਖੀ ਜਾਂਦਾ ਏ ਔਰ ਠੰਡ ਲੱਗੀ ਜਾਂਦੀ ਹੈ।
ਹਾਂ, ਗੈਸ ਵਾਲੀ ਗੋਲੀ ਤਾਂ ਭਾਈ ਕੌਣ?
ਹਾਂ, ਠੰਡ ਲੱਗੀ ਜਾਂਦੀ ਹੈ, ਬੁਖਾਰ ਅੰਦਰ ਆ।
ਅੱਛਾ, ਤੈਨੂੰ ਗੈਸ ਵਾਲੀ ਗੋਲੀ ਦਿੰਦਾ।
ਹੂੰ।
ਹਟ ਜਾ। ਆਹ ਦੇਖੋ, ਇਹਦੇ ਵਿੱਚ ਪਈ ਤਾਂ ਮੈਂ ਲਿਆ ਸਾਰਾ। ਆਇਆ ਲਾਡੀ ਭਾਈ ਉਹਨੇ ਗੇੜਾ ਲਾਉਣ ਤੇ ਪਤਾ ਆ ਉਹਦੇ ਵਿੱਚ ਆਏ ਆ। ਕਹਿੰਦੇ ਹੋਰ ਸ਼ਾਪਿੰਗ ਕਰਨੀ ਕਰਨਾ ਭਾਈ, ਕਰ ਲਓ ਫਿਰ। ਇਹ ਕੀ ਹੋ ਗਿਆ? ਮੈਂ ਵੀ ਦੋ ਟੀ-ਸ਼ਰਟਾਂ ਲੈ ਲਈਆਂ। ਪਰਮੇਸ਼ਰ ਦੀ ਸ਼ਾਪਿੰਗ ਹੁੰਦੀ ਹੈ ਡਨ। ਭਾਈ ਕੁਝ ਖਾਈਏ ਪੀਏ ਕੁਛ? ਇਹ ਚੱਕਨੇ ਮੈਂ ਆਹ ਲੈ ਕੇ ਆਇਆ ਮੈਂ। ਹਾਂ, ਬਹੁਤ ਪਿਆਰਾ ਕੱਪੜਾ, ਬਹੁਤ ਪਿਆਰਾ ਯਾਰ ਇਹ, Pure cotton.
ਪਿਓਰ ਕਾਟਨ।
ਇੱਥੇ ਨਾ ਇੱਕ ਸਕੈਮ ਚੱਲਦਾ ਕੁਝ ਨਾ, ਇੱਥੇ ਪਾਕਿਸਤਾਨ ਆਪਣੇ ਪਾਕਿਸਤਾਨ ਤੋਂ, ਅਫਗਾਨਿਸਤਾਨ ਤੋਂ ਬੰਦੇ ਆ ਕੇ ਨਾ।
ਜਿਹੜੀ ਆਹ ਫਰੇਮ ਹੈ,
ਹਾਂਜੀ, ਇੱਕ ਮਿੰਟ ਆਇਆ ਭਾਜੀ, ਬਾਅਦ ਚ ਦੱਸਦਾ ਮੈਂ। ਉਹ ਸਕੈਮ ਤੋਂ ਬਚੋ ਇੱਥੇ। ਹਾਂਜੀ ਹਾਂਜੀ।
ਇਹ ਫਰੇਮ ਕਿੰਨੇ ਦੀ ਹੈ?
ਇਹਦਾ ਫੋਨ ਹੈ? ਨਹੀਂ ਨਹੀਂ, ਮੈਂ ਵੀਡੀਓ ਬਣਾਉਣੀ ਜੀ। ਇਹ ਬੰਦੇ ਤੋਂ ਨਾ ਬਚ ਕੇ ਰਹੋ। ਮੈਂ ਜਿੱਦਾਂ ਪਹਿਲਾਂ ਦੱਸਿਆ ਵੀ ਇੱਥੇ ਸਕੈਮ ਚੱਲਦਾ, ਉਹਨੂੰ ਬੰਦੇ ਨੂੰ ਘੇਰ ਲੈਂਦੇ ਆ। ਪਰ ਹੁਣ ਅਫਗਾਨਿਸਤਾਨ ਅਫਗਾਨਿਸਤਾਨ ਤੋਂ ਕਹਿ ਰਿਹਾ ਭਾਜੀ, ਉਹ ਕਹਿੰਦਾ ਆ ਕੇ ਨਾ ਗੱਲ ਇਦਾਂ ਹੀ ਕਰ, ਤੁਹਾਡਾ ਅੱਖਾਂ ਡਾਰਕ ਸਰਕਲ ਹੋ, ਤੁਹਾਡਾ ਪੇਟ ਬੜਾ ਹੋ ਗਿਆ, ਇਹਨਾਂ ਤੇ ਬਚੋ ਇੱਥੇ। ਉਹਨਾਂ ਸਕੈਮ ਕਰਦੇ ਨੇ ਬਹੁਤ ਤਕੜਾ, ਛੇ ਸੱਤ ਸੱਤ ਹਜ਼ਾਰ ਕਢਾ ਦਿੰਦੇ ਆ। ਗਰੁੱਪ ਦੇ ਵਿੱਚ ਘੁੰਮਦੇ ਫਿਰਦੇ, ਬਚੋ ਬਈ ਇੱਥੇ ਇਹ ਚੀਜ਼ ਤੇ।
ਮੈਂ ਦਿਖਾ ਨਹੀਂ ਸਕਦਾ ਹੈਂ।
ਖਾਂਦੇ ਕਿਉਂ ਹੋਣੇ ਆ? ਕਰਦੇ ਕਿਉਂ ਹੋਣੇ ਇਹ ਜਿਹਾ?
ਯਾਰ ਕੋਈ ਜੜੀ ਬੂਟੀ ਜਿਹੀ ਕੋਈ ਤੈਨੂੰ ਕੁਛ ਕਰ ਦੇਣਾ, ਤੈਨੂੰ ਐਂ ਹੋ ਜਾਣਾ, ਤੈਨੂੰ ਐਂ ਹੋ ਜਾਣਾ, ਐਂ ਹੋ ਜਾਣਾ, ਕੱਢ ਛੇ ਹਜ਼ਾਰ ਵੀ ਬਸ ਹੋਣਾ ਕੁਛ ਨਹੀਂ।
ਹੋਣਾ ਕੁਛ ਨਹੀਂ। ਠੀਕ ਹੈ।
ਬਸ ਕੁਛ ਕੁ ਟਾਈਮ ਰਹਿ ਗਿਆ, ਥਾਈਲੈਂਡ ਛੱਡ ਦੇਣਾ। ਉਹ ਆਊਗਾ ਬਲੌਗ ਆਪਣਾ ਅਲੱਗ ਆਊਗਾ, ਉਹ ਦੱਸਾਂਗੇ। ਉਹ ਬਲੌਗ ਦੇ ਵਿੱਚ ਵੀਡੀਓ ਦੇ ਵਿੱਚ ਬਣਾਵਾਂਗੇ ਜਿਹੜੀ ਅਸੀਂ ਨਾ ਸਿੰਗਾਪੁਰ ਐਂਟਰੀ ਲੈਣੀ ਹੈ। ਹਾਂ, ਇੰਨਾ ਮੈਨੂੰ ਪਤਾ ਜੇ ਨਿਊਜ਼ੀਲੈਂਡ ਦਾ ਵੀਜ਼ਾ ਹੋਵੇ, ਆਸਟ੍ਰੇਲੀਆ ਦਾ ਹੋਵੇ ਜਾਂ ਸ਼ੈਨਗਨ ਹੋਵੇ, ਯੂਕੇ ਦਾ ਹੋਵੇ, ਫਿਰ ਨਾ ਚੌਵੀ ਘੰਟੇ ਦੀ ਸਟੇ ਸਾਨੂੰ ਮਿਲ ਜਾਂਦੀ ਹੈ ਏਅਰਪੋਰਟ ਪਰ, ਵੀ ਬਾਹਰ ਘੁੰਮ ਗੇੜਾ ਗੂੜਾ ਦੇ ਕੇ ਆ ਸਕਦੇ ਆ। ਜਾਂਦੀ ਸਰ ਹੁਣ ਕੱਲ੍ਹ ਨੂੰ।
ਤੁਹਾਡੇ ਵਾਲੇ ਨੂੰ ਘੁਮਾ।
ਹਾਂ ਆ ਪਾ ਲਾ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਵੇਟ ਚੈੱਕ ਕਰਨੇ ਵਾਲਾ।